ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਜਿਹੜਾ ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ, ਲਗਭਗ ਐ ਮੰਨ ਕੇ ਚੱਲਿਓ ਵੀ ਅੱਠ ਨੌ ਤੱਕ ਜਰਸੀ ਨਸਲ ਦਾ ਵੱਛਾ ਤੁਹਾਨੂੰ ਦਿਖਾਉਣ ਲੱਗਿਆਗਾ, ਠੀਕ ਆ। ਤੇ ਇੱਕ ਤੁਹਾਨੂੰ ਤੋਕੜ ਗੱਭਣ ਬੈੜ ਦਿਖਾ ਦਿਆਂਗੇ, ਠੀਕ ਆ। ਜਿਹੜਾ ਅੱਜ ਦੀ ਵੀਡੀਓ ਤੁਹਾਨੂੰ ਜਿਵੇਂ ਆਹ ਬੱਚੀ ਆ, ਇਹੋ ਜਿਹੀਆਂ ਜਿਹੜੇ ਤੁਹਾਨੂੰ ਜਰਸੀ ਨਸਲ ਦੇ ਵੱਛਾਂ ਦਿਖਾਉਣਾ, ਜਿਵੇਂ ਆਹ ਬੱਚੀ ਵੀ ਖੀਰੀ ਆ ਗਈ, ਠੀਕ ਆ। ਤੁਹਾਨੂੰ ਪਹਿਲਾਂ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਮੋਟੀ ਮੋਟੀ ਮੈਂ ਝਲਕ ਮਰਵਾ ਦੇਣਾ ਵੀ ਕਿਹੋ ਜਿਹੇ ਬੱਚੇ ਤੁਹਾਨੂੰ ਅੱਜ ਦੀ ਵੀਡੀਓ 'ਚ ਦੇਖਣ ਵਾਸਤੇ ਜਾਂ ਖਰੀਦਣ ਵਾਸਤੇ ਮਿਲਣਗੇ, ਠੀਕ ਹੈ। ਜਿਵੇਂ ਆਹ ਬੱਚਾ ਦੇਖੋ, ਆਹ ਬੱਚੇ ਦੀ ਕੁਆਲਿਟੀ ਦੇਖ ਲਓ, ਠੀਕ ਹੈ। ਸਾਰੇ ਮਤਲਬ ਜਰਸੀ ਨਸਲ ਪੂਰੇ ਵਧੀਆ ਮਿਲ ਖਾਂਦੇ, ਵਧੀਆ ਬਰੀਡ ਵਾਲੇ ਬੱਚੇ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਤੇ ਜਿਵੇਂ ਆਹ ਬੱਚਾ ਦੇਖੋ, ਪੂਰੇ ਐਨ ਮਤਲਬ ਫੁੱਲ ਚਮਕ ਦਮਕ ਵਾਲਾ ਛੋਟਾ ਬੱਚਾ ਆ ਗਿਆ, ਠੀਕ ਆ। ਤੇ ਬਾਕੀ ਝੋਲੀ ਝਾਲੀ ਦੇਖੋ ਆਹ ਬੱਚੀ ਦੀ, ਬਹੁਤ ਚੰਗੀ ਵਾ ਕਮਾਲ ਹੈ ਨਾ।
ਗੱਬਣਾ ਨਹੀਂ।
ਹੂੰ ਗੱਭਣਾ ਤੇ ਜਿਵੇਂ ਆਹ ਛੋਟਾ ਬੱਚਾ ਆ ਗਿਆ ਇੱਧਰ, ਤੇ ਆਹ ਦੇਖੋ ਕੰਨ ਕੁੰਨ ਹਨਾ। ਇਹ ਤੁਹਾਨੂੰ ਸਾਰੇ ਬੱਚੇ ਦਿਖਾ ਦਾਂਗੇ ਵਿੱਚ, ਠੀਕ ਹੈ। ਇੱਕ ਤੁਹਾਨੂੰ ਦਿਖਾ ਦੇਂਗਾ ਆਹ ਦੂਜੇ ਸੂਏ ਵਾਸਤੇ ਗੱਭਣਾ ਹੈ, ਤੋਕੜ ਪਹਿਲੇ ਸੂਏ ਹੋ ਕੇ, ਠੀਕ ਹੈ। ਇੱਕ ਤੁਹਾਨੂੰ ਇੱਧਰ ਮ, ਵੱਡੀ ਬੈੜ ਦਿਖਾ ਦਾਂਗੇ। ਟੋਟਲ ਲਗਭਗ ਐ ਮੰਨ ਕੇ ਚੱਲੋ ਵੀ ਅ, ਚਾਰ ਤੇ ਕਿੰਨੇ ਨਗ ਹੈ ਜਿਹਦੀ ਆਪਣੇ ਕੋਲ ਇਹ ਅੱਠ ਨਗ ਨਾ, ਸੱਤ ਵੱਛੀਆਂ ਤੇ ਇੱਕ ਗਾਂ ਆ ਗਈ, ਠੀਕ ਹੈ।
ਅੱਠ ਨਾਗਾ। ਹਾਂ,
ਟੋਟਲ ਤੇ ਬਾਕੀ ਕਰਦੇ ਬਾਈ ਨਾਲ ਗੱਲ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਕੱਲਾ ਕੱਲਾ ਛਾਂਟ ਕੇ ਕੋਲੇ ਆ ਕੇ ਤਸੱਲੀ ਇੱਕ ਜਿਹੜਾ ਤੁਸੀਂ ਉੱਥੇ ਖਰੀਦ ਸਕਦੇ ਹੋਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਐਡਰੈਸ ਬੋਲ ਦਿਓ ਬਾਈ ਆਪਣਾ।
ਸਤਿ ਸ੍ਰੀ ਅਕਾਲ ਬਾਈ। ਐਡਰੈਸ ਬਾਈ ਆਪਣਾ ਨਾਮ ਜਗਦੀਪ ਸਿੰਘ ਆ, ਐਡਰੈਸ ਆਪਣਾ ਜੈਤੋ ਸ਼ਹਿਰ ਆ, ਜ਼ਿਲ੍ਹਾ ਫਰੀਦਕੋਟ ਆ।
ਅ ਬਾਜਾਖਾਨਾ ਨੇੜੇ ਹੈਗਾ, ਜਦੋਂ ਆਪਾਂ ਜੈਤੋ ਤੋਂ ਬਾਜੇਖਾਨੇ ਜਾਵਾਂਗੇ, ਜੈਤੋ ਤੋਂ ਨਿਕਲ ਸਾ ਦੋ ਕਿਲੋਮੀਟਰ ਤੇ ਘਰ ਆ ਗਿਆ ਨਾ ਆਪਣਾ, ਠੀਕ ਹੈ।
ਦੋ ਹਾਂ, ਬਾਜਾਖਾਨਾ ਰੋਡ ਤੇ ਘਰ ਆ ਆਪਣਾ।
ਤੇ ਮੋਬਾਈਲ ਨੰਬਰ ਆਪਣਾ?
ਸਤਾਨਵੇਂ ਅੱਠ ਸੌ ਅਠਾਰਾਂ ਪੰਦਰਾਂ ਇੱਕ ਸੌ ਪੰਜਾਹ ਜੀ।
ਠੀਕ। ਆਹ ਪਹਿਲੇ ਨੰਬਰ ਤੇ ਵੱਛੀ ਆ ਗਈ ਜਿਹਦੀ ਹਨਾ, ਤੇ ਥਣ ਦੇ ਚਾਰ ਹੀ ਵੱਛੀ ਦੇ।
ਹਾਂਜੀ ਹਾਂ, ਚਾਰ ਹੀ ਬੇਰੀ ਨਾਲ ਦੰਦੋਂ ਵੀਰੇ ਇੱਕ ਦੰਦ ਭ- ਭੰਨ ਕੇ ਸ਼ੁਰੂ ਕੀਤਾ ਚੱਕਣਾ, ਖੀਰੀਆਂ 'ਚ ਹੀ ਆਉਂਦੀ ਅਜੇ।
ਦੰਦੋਂ ਕਿਵੇਂ ਆ ਗਈ? ਜਿਹਨੇ ਕੱਲ ਖੀਰੀ ਸੈਂ ਮੰਨ ਲਗੇ, ਅੱਜ ਇੱਕ ਦੰਦ ਹਜੇ ਛਿੱਟਾ ਛਿੱਟਾ ਹੈਗਾ, ਫਿਰ ਤਾਂ ਗਿਣਤੀ ਖੀਰੀਆਂ ਚ ਕਰ ਲਈਏ, ਚਾਹੇ ਆਪਾਂ ਕਹਿਣ ਨੂੰ ਤਾਂ ਦੋ ਆਏਗਾ ਦੋ ਦੋ।
ਹਾਂ, ਦੰਦ ਸ- ਸ- ਸੱਟ ਕੇ ਚੱਕ ਚੱਕ ਲਿਆ। ਹਾਂ ਹਾਂ, ਬਾਕੀ ਕੱਦ ਬਹੁਤ ਆ ਵੱਛੀ ਦਾ ਇਹਦਾ, ਪੰਜਾਹ ਇਕਵੰਜਾ ਇੰਚ ਕੱਦ ਆ, ਚਾਰ ਸਵਾ ਚਾਰ ਫੁੱਟ ਕੱਦ ਆ ਮੰਨ ਲਓ।
ਹਾਂ ਠੀਕ ਆ, ਹਾਂ ਹਾਈਟ ਬਹੁਤ ਸੋਹਣਾ, ਬਾਕੀ ਬਰੀਡ ਬਰੂਡ ਕਰਮ ਵਾਲੀ ਬਹੁਤ ਸੋਹਣੀ ਆ।
ਹਾਂ
ਇੱਕ ਮਿੰਟ ਰੁਕੀ, ਥਣ ਦਿਖਾ ਦੇ ਵੱਛੀ ਦੀ ਪਹਿਲਾਂ।
ਹਾਂ ਹਾਂ
ਲੈ ਤੋਰਨ ਤੋਂ ਪਹਿਲਾਂ ਤੁਹਾਨੂੰ ਵੱਛੀ ਦਾ ਥਣ ਦਿਖਾ ਦਈਏ। ਥਣਾਂ 'ਚ ਸਾਈਜ਼ ਦੇਖੋ, ਸੋਹਣਾ ਗੈਪ ਸਾਈਜ਼ ਲੱਗਿਆ ਥਣਾਂ ਦਾ, ਇੱਥੇ ਥੋੜੀ ਜਿਹੀ ਨਿਗਾਹ ਮਾਰੋ, ਠੀਕ ਹੈ। ਤੇ ਬਾਕੀ ਕੁਆਲਿਟੀ ਤੇ ਬੋਦੀ ਤੇ ਕੰਨ ਧੁੱਪੇ ਲੈ ਚੱਲ ਬਾਈ, ਤੋਰ ਕੇ ਤੁਹਾਨੂੰ ਵੱਛੀਆਂ ਬਾਹਰ ਆਪਾਂ ਦਿਖਾ ਦਿੰਦੇ ਆ।
ਬਾਹਰ ਕੱਢਣਾ ਕਿ।
ਲੈ ਇੱਥੋਂ ਨਿਗਾਹ ਮਾਰੋ, ਐ ਮੰਨ ਕੇ ਚਲੋ ਵੀ ਕਰਮ ਵਾਲੀ ਗੱਭਣ ਹੋਣ ਦੇ ਬਿਲਕੁਲ ਇਸ ਟਾਈਮ ਕਾਬਲ ਹੈ,
ਹਾਂ, ਬਾਕੀ ਵੀਰੇ ਦੋਨੇ ਵੱਡੀਆਂ ਵੱਛੀਆਂ ਆਪਾਂ ਅੰਦਰੋਂ ਚੈੱਕ ਕਰਾਂਗੇ, ਫੁੱਲ ਗਾਰੰਟੀ ਹੈ ਬੱਚੇਦਾਨੀ ਦੀ, ਪੂਰੀ ਹੈਵੀ ਹੈ।
ਵੀ ਇਹ ਨਹੀਂ ਵੀ ਕੰਜ ਕੁੰਜ ਵਾਲਾ ਕੰਮ ਨਹੀਂ ਹੈਗਾ।
ਨਾ ਨਾ ਕੰਜ ਬੱਚੇਦਾਨੀ ਵੀ ਕਮਜ਼ੋਰ, ਇਹ ਨਹੀਂ ਵੀ ਪੰਜ ਕਿਲੋ ਪਾਊਡਰ ਚਾਰਨਾ ਪਊ ਵੀ ਕਿਲੋ ਖੰਡ ਮੰਨ ਲਾ ਜੇ ਫੀਡ ਤਿਆਰੀਆਂ ਚ।
ਅੱਛਾ, ਵੀ ਤਿਆਰੀਆਂ 'ਚ ਹੀ ਹੈ ਗੱਭਣ ਹੋਣ ਦੇ।
ਹਾਂ, ਉਹ ਵੱਛੀ ਦਾ ਡਾਕਟਰ ਕਹਿੰਦਾ ਹਫ਼ਤੇ ਦੀ ਤਰ੍ਹਾਂ ਕਰਿਆ ਦੂਜੇ ਨੰਬਰ ਵਾਲੇ।
ਹੂੰ ਠੀਕ ਹੈ, ਠੀਕ ਹੈ। ਲਾ ਵੱਛੀ ਦੇ ਕੱਦ ਕਾਠ ਤੇ ਕੰਨ ਕੁੰਨ ਕਰਮ ਵਾਲੀ ਦੇ ਤੇ ਬੋਦੀ ਹੈ ਨਾ, ਦੇਖ ਸਕਦੇ ਹੋ।
ਹਾਂ, ਲੋਕ ਜ਼ਿਆਦਾ ਮੰਗ ਕਰਦੇ ਹੁੰਦੇ ਨੇ ਵੀ ਟੀਕਾ ਲੈਣ ਦੇ ਬਈ ਕਾਬਲ ਹੋਵੇ ਵੱਡੇ ਕੱਦ ਕਾਠ ਚ।
ਹਾਂ, ਬਾਕੀ ਰਹੀ ਗੱਲ ਵੀਰ ਦੀ, ਕਦੇ ਇਹ ਨਹੀਂ ਗਾ ਵੀ ਪੰਜਾਹ ਯੂਰੋ ਬਵੰਜਾ ਦੀ ਹੈ, ਪੰਜਾਹ ਯੂਰੋ ਇਕਾਹਠ ਦੀ ਹੈ, ਕੋਈ ਸਿਮ ਸੁਮ ਕੁਛ ਨਹੀਂ, ਕੋਈ ਮਾਂ ਆਧਾਰ ਕਾਰਡ ਕੁਛ ਨਹੀਂ, ਬਸ ਜਿੰਨੀ ਸਾਹਮਣੇ ਕੁਆਲਿਟੀ ਹੈ ਇਹ ਤੁਸੀਂ ਦੇਖ ਕੇ ਵੱਛੀ ਜਿਹੜੀ ਖਰੀਦ ਸਕਦੇ ਹੋਗੇ। ਤੇ ਜਿਹਦੀ ਬਾਈ ਫਿਰ ਆਪਾਂ ਇਹਦਾ ਵੱਛੀ ਦਾ ਕੀ ਰੇਟ ਕਰਨਾ?
ਇਹਦਾ ਚੌਵੀ ਹਜ਼ਾਰ ਰੁਪਏ ਮੁੱਲ ਆ ਵੀਰੇ।
ਚੌਵੀ ਮੁੱਲ ਆ, ਮਾਣ ਤਾਨ ਕੋਈ ਮਾਨ ਵਧੀਆ ਜੂਗਾ।
ਹਾਂ, ਮਾਣ ਤਾਨ ਕਰ ਦਾਂਗੇ ਮੌਕੇ। ਹਾਂ, ਹੋ ਹੋ ਜੂ ਹੋ ਜੂ।
ਤੇ ਐ ਮੰਨ ਲਓ ਗੱਭਣ ਹੋਣ ਦੇ ਕਾਬਲ ਜੇ ਕਰਮ ਵਾਲੀ ਮਹੀਨੇ ਦੋ ਮਹੀਨੇ ਚ ਗੱਭਣ ਹੁੰਦੀ ਆ, ਤਾਂ ਆਉਣ ਵਾਲੇ ਟਾਈਮ 'ਚ ਤਿੰਨ ਗੁਣੇ ਰੁਪਈਏ ਕਰਨ ਵਾਲੀ ਹੈਗੀ ਨਾ।
ਹਾਂ ਹਾਂ, ਬਾਕੀ ਬਈ ਪੂਰੀ ਵੀਡੀਓ ਦੇਖ ਕੇ ਆਪਾਂ ਨੂੰ ਫੋਨ ਕਰਨਾ, ਉਹ ਵੀਡੀਓ ਵੇਖਦੇ ਨਹੀਂ ਲੋਕ ਨਾ, ਮੰਨ ਲਾ ਬਹੁਤ ਜ਼ਿਆਦਾ ਫੋਨ ਆਇਆ ਪਿਛਲੀ ਵੀਡੀਓ ਤੇ ਆਪਣੇ ਸਾਰੇ ਮਾਲ ਵੇਚ ਗਿਆ ਸੀਗਾ ਲਗਭਗ।
ਹਾਂ ਹਾਂ,
ਜੇ ਆਪਾਂ ਜਦੋਂ ਦੇ ਤੁਹਾਡੇ ਚੈਨਲ ਤੇ ਵੀਡੀਓ ਪਾਉਣ ਲੱਗੇ ਆ, ਆਪਣਾ ਹਰ- ਸਾਰਾ ਮਾਲ ਵੇਚ ਜਾਂਦਾ ਨਾਲ ਦੀ ਨਾਲ।
ਨਾਲ ਦੇ ਨਾਲ ਵਿਕੀ ਜਾਂਦਾ। ਜੇ ਇੱਕ ਅੱਧੀ ਵੱਛੀ ਲੈਂਦਾ ਆਪਾਂ ਉਹਦੀ ਫੋਟੋ ਫੋਟੋ ਪਾ ਲੈਣੇ, ਉਹੋ ਜਿਹਾ ਕੰਮ ਕਰ ਲੈਂਦੇ ਨਾ।
ਹਾਂ, ਉਹ ਪਿਛਲੀ ਵਾਰ ਇੱਕ ਬਾਈ ਗੁੱਸਾ ਕਰਦਾ ਜੀ, ਉਹਨੇ ਵੀਡੀਓ ਪੂਰੀ ਵੇਖੀ ਨਹੀਂ, ਫੋਨ ਲਾਇਆ, ਉਹ ਦੁਬਾਰਾ ਵੀਡੀਓ ਵੇਖਣ ਲੱਗਾ, ਉਦੋਂ ਹੋਰ ਨੇ ਸਾਈ ਕਰ ਲਈ, ਸੌਦਾ ਕਰ ਲਿਆ।
ਹਾਂ ਉਹ ਸੌਦਾ ਸੌਦਾ ਕਰ ਲਿਆ।
ਮੈਨੂੰ ਕਹਿੰਦਾ ਬਈ ਮੈਂ ਪਹਿਲਾਂ ਲਾਇਆ, ਮੈਂ ਕਿਹਾ ਬਈ ਤੁਸੀਂ ਵੀਡੀਓ ਪਹਿਲਾਂ ਵੇਖੀ
ਹਾਂ, ਲੈ ਪਹਿਲੀ ਬੱਚੀ ਆ ਤੁਹਾਨੂੰ। ਹਾਂ, ਚੌਵੀ ਹੈ ਤੁਹਾਨੂੰ ਆਹ ਬੱਚੀ ਦਾ ਮਿੱਤਰੋ ਮਾਣ ਤਾਣ ਹੋ ਜੂ। ਲੈ ਤੁਹਾਨੂੰ ਨੇੜੇ ਹੋ ਕੰਨ ਕੁੰਨ ਬਿਲਕੁਲ ਨਹੀਂ ਸਾਫ ਆਏਗੀ ਤੇਰਾ ਆਰਾਮ ਵਾਲੀ।
ਤੇ ਮਾਲ ਸਾਫ ਸੁਥਰਾ ਬਹੁਤ ਆ। ਹਾਂ, ਪਿਛਲਾ ਮਾਲ ਵੀ ਆਪਣਾ ਬਈ ਵਹਿੰਦੇ ਵੇਖੇ ਘੰਟੇ ਸਾਰਾ, ਬਹੁਤ ਸੋਹਣੇ ਬੱਚੇ ਸਾਰੇ ਵੇਖ ਗਏ ਸੀ।
ਠੀਕ ਆ ਕੰਨ। ਠੀਕ ਆ ਜੀ, ਠੀਕ ਠੀਕ। ਤੇ ਹੁਣ ਆ ਗਿਆ ਆਪਣੇ ਕੋਲ ਦੋ ਨੰਬਰ ਤੇ ਨਾ, ਇਹਦਾ ਪੂਰੀ ਐ ਪਈ ਸਰਾਣੇ ਵਰਗੀ ਨਾ ਅੜਤਾਂ ਦੇ ਨਾ।
ਹਾਂ ਬਈ, ਬਹੁਤ ਜਾਨ ਆ ਬੱਚੀ 'ਚ, ਦੰ- ਦੰਦੋ ਖੀਰੀ ਆ, ਐਰ ਸ਼ਹਿਰ ਲਾ ਲਓ, ਜਰਸੀ ਕ੍ਰੋਸ ਲਾ ਕੁਛ ਲਾ ਲਓ,
ਹੂੰ, ਠੀਕ ਹੈ, ਤੁਹਾਨੂੰ ਬਾਹਰ ਤੋੜ ਕੇ ਦਿਖਾ ਦਿੰਦੇ ਆਪਾਂ।
ਤੇ ਪੂਰੀ ਅੰਦਰੋਂ ਗਾਰੰਟੀ ਵੀਰੇ। ਹਫਤੇ ਦੇ ਵਿੱਚ ਵਿੱਚ ਡਾਕਟਰ ਕਹਿੰਦਾ ਤਾਰਾਂ ਕਰ ਕਰਿਆ ਆਉਣੀਆਂ ਨੇ, ਚੈੱਕ ਕਰਾਈ ਸੀ ਆਪਾਂ ਅੱਜ ਦੋਨੇ ਬੱਚੇ।
ਠੀਕ ਹੈ ਜੀ। ਲੈ ਇੱਥੋਂ ਬਾਜਨ ਦੇਖੋ ਬੱਚੀ ਦਾ। ਹੁਣ ਚਾਹੇ ਮਿੱਤਰ ਨੂੰ ਮੰਨ ਲਓ ਨਾ ਪੁੱਤ ਜਰਸੀ ਤੇ ਚਾਹੇ ਮੰਨ ਲਓ ਸਾਹੀਵਾਲ, ਚਾਹੇ ਮੰਨ ਲਓ ਐਰ, ਕਿਉਂਕਿ ਲਾਲ ਰੰਗ ਦਾ ਚਿੱਟਾ ਡੱਬਾ ਗਾ ਤੇ ਕੰਨ ਕੁੰਨ ਤੇ ਮੱਥੇ ਦੀ ਬੋਦੀ ਤੇ ਸਰੀਰ ਦਾ ਵਜਨ ਨਾ, ਮਤਲਬ ਗੱਭਣ ਹੋਵੇ ਬਿਲਕੁਲ ਕਾਬਲ ਆ ਗਈ, ਪੂਰੇ ਫੁੱਲ ਵਜਨ ਚ ਆ ਗਈ।
ਹਾਂ, ਬੋਦੀ ਵਾਲੀ ਬੱਚੀ। ਹਾਂ, ਇਹਦੇ ਮਾੜੀ ਜਿਹੀ ਫੋਟ ਆ ਇੱਕ ਬਾਈ,
ਆ ਇਧਰ ਤੋਲ ਲੈ ਮਾੜੀ ਦਿਖਾ ਦੇ ਕੀੜਾ ਕੱਢ ਕੇ। ਤੇ ਥਾਣੇ ਦੇ ਵੀ ਚਾਰ ਹੀ ਆ।
ਨਹੀਂ ਇਹਦੇ ਮਾੜੀ ਜਿਹੀ ਫੋਟ ਆ ਇੱਕ।
ਇੱਥੋਂ ਨਿਗਾਹ ਮਾਰਿਓ ਜਿਹਦੀ ਆਪਾਂ ਇਹ ਬੱਚੀ ਕਿੰਨੇ ਦੇ ਬਾਈ ਆਪਾਂ?
ਇਹਦਾ ਅਠਾਰਾਂ ਰੁਪਏ ਮੁੱਲ ਆ ਵੀਰੇ, ਮਾਨ ਤਾਨ ਕਰ ਦਾਂਗੇ। ਹੈ ਤਾਂ ਵੀਹ ਬਾਈ ਵਾਲਾ ਸੀ ਇਹਦਾ ਵੀ ਰੇਟ, ਪਰ ਇਹਦੇ ਥੋੜੀ ਫੋੜ ਕਰਕੇ ਆਪਾਂ ਪਹਿਲਾਂ ਹੀ ਜਾਇਜ਼ ਕੀਤਾ ਹੋਇਆ।
ਅਠਾਰਾਂ ਮੁੱਲ ਹੈ ਨਾ ਪੁੱਤ ਓਏ ਰੁਕ, ਜ਼ੋਰ ਦਿਖਾਉਂਦੀ ਆ ਮਤਲਬ ਨਾ ਖਰਾਕ ਖਾਧੀ ਵੇ ਦੀ।
ਇਹ ਖੁੱਲੀ ਛੱਡੀ ਵੀ ਸੀ, ਖਰਾਕ ਖਾਧੀ ਵੀ ਆ, ਬਾਕੀ ਅੱਛੀ ਫੇਸ ਕੁਆਲਿਟੀ ਚੈੱਕ ਕਰਾ ਬੋਦੀ ਹੈ।
ਹਾਂ, ਲੈ ਬੰਨ ਲਾ ਕੋਈ ਬੰਨ ਕੇ ਆਪਾਂ ਥਾਂ ਦਿਖਾ ਦਈਏ। ਅਠਾਰਾਂ ਅਠਾਰਾਂ ਮੁੱਲ ਹੈ।
ਹਾਂ ਹਾਂ,
ਠੀਕ ਆ, ਮੁੱਲ ਅਠਾਰਾਂ ਗਾ ਤੇ ਅਠਾਰਾਂ ਤੁਹਾਡਾ ਮਾਨ ਤਾਂ ਦੇਖੋ ਸਾਰਿਆਂ ਬੱਚਿਆਂ ਦਾ ਹੋ ਜਾਣਾ, ਫਿਕਸ ਪ੍ਰਾਈਸ ਕਿਸੇ ਦਾ ਕੋਈ ਨਹੀਂ ਹੈ। ਠੀਕ ਹੈ, ਚੰਗੀ ਆ ਬੱਚੀ। ਇੱਥੋਂ ਬੈਕ ਸਾਈਡ ਤੋਂ ਜੀ ਸਰੀਰ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋਗੇ। ਲੈ ਹੋਏ ਮੂਹਰੇ ਮੂਹਰੇ ਹੋ ਜੀ।
ਇੱਕ ਮਗਰ ਮਾੜਾ ਜਿਹਾ ਨਿਸ਼ਾਨ ਲੱਗਿਆ ਥੋੜਾ ਜਿਹਾ ਬਈ ਫੋਟ ਜੀ।
ਹੂੰ, ਥੋੜਾ ਨਿਸ਼ਾਨ ਜਾ ਨਾ।
ਹਾਂ ਹਾਂ
ਠੀਕ ਹੈ, ਬਾਕੀ ਥਾਂ ਥੋੜੇ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ। ਅਠਾਰਾਂ ਸੌ ਨੌ ਬੱਚੀ ਦਾ ਮਾਨ ਤਾਨ ਹੋ ਜਾਊਗਾ। ਤੇ ਅੱਗੇ ਅੱਗੇ ਆਪਾਂ ਕੋਲ ਤਿੰਨ ਨੰਬਰ ਬੱਚੀ ਨਾ, ਇਹ ਕਿੰਨੀ ਕੁ ਉਮਰ ਦੀ ਆ?
ਹਾਂ ਵੀਰੇ, ਇਹ ਸੱਤ ਮਹੀਨੇ ਦਾ ਬੱਚਾ ਵੀਰੇ।
ਸੱਤ ਮਹੀਨਿਆਂ ਦਾ। ਠੀਕ ਹੈ, ਤੇ ਆਹ ਦੋ ਨੰਬਰ ਬੱਚੀ ਦਾ ਖੀਰੀ ਹੈ ਨਾ ਦੰਦੋਂ।
ਹਾਂ, ਖੀਰੀ ਖੀਰੀ ਵੀ ਠੀਕ।
ਠੀਕ ਆ, ਲੈ ਵੀ ਆਹ ਵੀ ਤੁਹਾਨੂੰ ਹੁਣ ਬੱਚਾ ਆਪਾਂ ਤਿੰਨ ਨੰਬਰ ਹੈ ਨਾ, ਲਗਭਗ ਅੱਠ ਦਾ ਹੋਵੇ, ਨੌ ਦਾ ਹੋਵੇ, ਸੱਤ ਦਾ ਹੋਵੇ, ਦਸ ਦਾ ਹੋਵੇ, ਐਸਟੀਮੇਟ ਉਮਰ ਇੰਨੀ ਆ ਬੱਚੀ ਦੀ। ਠੀਕ ਹੈ, ਤੇ ਬਾਕੀ ਜਿਹੜੀ ਬਰੀਡ ਆ ਬੱਚੀ ਦੀ ਇਹ ਤੁਹਾਡੇ ਸਾਹਮਣੇ ਆ, ਲੰਬਾਈ ਲੰਬੂਈ ਸਰੀਰ ਦੀ।
ਹਾਂ ਵੀਰੇ, ਇੱਕ ਸੌ ਦਸ ਪਰਸੈਂਟ ਜਰਸੀ ਆ, ਅਗਲਾ ਸੌ ਕਹਿ ਜਾਂਦਾ, ਇੱਕ ਸੌ ਤੋਂ ਵੀ ਪਲੱਸ ਹੀ ਆ, ਇੰਨੀ ਕੁਆਲਿਟੀ ਹੈ ਬੱਚੀ 'ਚ।
ਹਾਂ ਹਾਂ, ਠੀਕ ਆ ਠੀਕ ਆ।
ਕਾਲਾ ਫੇਸਾ, ਕਾਲੇ ਗੋਡੇ ਆ।
ਹੂੰ, ਘੈਂਟ ਆ ਨਾ। ਤੇ ਇਹ ਬੱਚਾ ਆਪਾਂ ਕਿੰਨੇ ਚ ਦੇ ਦਾਂਗੇ?
ਇਹਦਾ ਵੀ ਅਠਾਰਾਂ ਹਜ਼ਾਰ ਮੁੱਲ ਆ ਵੀਰੇ, ਸੋਲਾਂ ਦਾ ਦੇ ਦਾਂਗੇ, ਹੋਰ ਕਰ ਦਾਂਗੇ ਮਾਨ ਤਾਂ।
ਅਠਾਰਾਂ ਮੁੱਲ ਹੈ, ਸੋਲਾਂ ਚ ਕਰ ਦਾਂਗੇ, ਸੋਲਾਂ ਚ ਮਾਨਤਨ ਹੋਰ ਹੋ ਜਾਊਗਾ।
ਹਾਂ, ਸੋਲਾਂ ਦੀ, ਹਾਂ ਕਰ ਦਾਂਗੇ ਹੋਰ ਬਸ ਫਿਕਸ।
ਕਰੀ ਮਾੜਾ ਮੂੰਹ ਦਿਖਾਈ ਲੈ, ਦੇਖੋ ਤੋਏ ਇੱਥੇ ਖੜਦੇ ਹੁਣੀ ਦੇਖੋ ਬੱਚੀ ਦੇ ਨਾ, ਘੈਂਟ ਆ ਯਾਰ।
ਹਾਂ
ਸੋਲਾਂ ਆ ਸੁਣਾ ਬੱਚੀ ਦਾ ਜਿਹੜਾ ਮਾਨਤਨ ਹੋ ਜਾਊਗਾ। ਠੀਕ ਹੈ ਜੀ, ਠੀਕ ਹੈ ਵੀਰੇ, ਬੰਨ ਲਾ।
ਤਾਂ ਚਾਰ ਹੀ ਥਾਣਾ ਵੀ ਕੋਈ ਫੋਟ ਸ਼ਾਂਗ ਨੇ।
ਠੀਕ, ਤੁਹਾਨੂੰ ਬੰਨ ਕੇ ਬੱਚੇ ਆਪਾਂ ਥਾਂ ਦਿਖਾ ਦਿੰਦੇ ਹਾਂ। ਇੱਥੋਂ ਸਮਾਰ ਕੇ ਇਹਦੇ ਕੰਨ ਕੁੰਨ ਦੇਖ ਸਕਦੇ ਹੋਗੇ। ਇਹ ਹੈਗੇ ਬੱਚੀ ਤਿੰਨ ਨੰਬਰ ਲੈ। ਹੂੰ, ਝੋਲੀ ਦੇ ਸਕਦੇ ਸੋਹਣੇ ਚਾਰ ਸੋਹਣੇ ਗੈਸ ਲੱਗਿਆ। ਅੱਗੇ ਅੱਗੇ ਆਪਣੇ ਕੋਲੇ ਚਾਰ ਨੰਬਰ ਬੱਚੀ ਨਾ, ਇਹ ਕਿੰਨੀ ਕੁ ਉਮਰ ਦਾ ਬੱਚਾ ਹੈਗਾ?
ਹਾਂਜੀ, ਇਹ ਸਾਢੇ ਛੇ ਸੱਤ ਮਹੀਨੇ ਉਮਰ ਇਹਦੀ ਬਈ।
ਠੀਕ ਹੈ, ਲੈ ਇੱਥੋਂ ਨਿਗਾਹ ਮਾਰੋ ਚਾਰ ਨੰਬਰ ਬੱਚੀ ਦੇ ਵਿੱਚ, ਠੀਕ ਹੈ। ਤੇ ਕੁਆਲਿਟੀ ਜਿੰਨੀ ਹੈ ਤੁਹਾਡੇ ਸਾਹਮਣੇ ਆ,
ਇਹਦਾ ਸੋਲਾਂ ਹਜ਼ਾਰ ਰੁਪਇਆ ਮੁੱਲ ਆ।
ਠੀਕ ਹੈ। ਸੋਲਾਂ ਜਾਂ ਮਾਨਤਨ ਹੋ ਜਾਊਗਾ,
ਹਾਂ ਹਾਂ, ਝੋਲੀ ਬਹੁਤ ਆ ਵੱਛੀ ਦੀ ਬਈ, ਇੱਥੇ ਚੱਕਰ ਹੋਣੀ ਇੱਥੇ ਕਰਾ ਦੇ
ਠੀਕ ਹੈ। ਉੱਥੇ ਹੀ ਕਰਾ ਦੇ ਚੱਲ ਅੰਦਰ, ਇੱਥੇ ਫੇਰ ਭੱਜੂ ਜੇ ਮੁੜ ਕੇ। ਲਗਭਗ ਸੱਤ ਮਹੀਨੇ ਦਾ ਹੋਵੇ, ਛੇ ਮਹੀਨੇ ਦਾ ਹੋਵੇ, ਸਾਢੇ ਪੰਜ ਦਾ ਬਾਈ ਕਹਿੰਦਾ, ਇੰਨੀ ਕੁ ਉਮਰ ਵਿੱਚ ਬੱਚੀ ਦੀ ਇਹਦੀ ਹੋਣੀ ਹੈਗੀ। ਤੇ ਝੋਲੀ ਕਰਮ ਵਾਲੀ ਦੀ ਬੜੀ ਬਾਕਮਾਲ ਹੈ, ਉੱਪਰੋਂ ਜਿੰਨਾ ਵਜਨ ਹੈ ਇਹ ਤੁਹਾਡੇ ਸਾਹਮਣੇ, ਠੀਕ ਹੈ। ਤੇ ਹੂੰ ਝੋਲੀ ਬੜੀ ਬਾਕਮਾਲ ਆ, ਜਿਵੇਂ ਨਿੱਕੀ ਜੀ ਹੈ।
ਹਾਂ, ਝੋਲੀ ਗੱਭਣਾ ਵਾਂਗ ਝੋਲੀ ਆ ਵੀਰੇ।
ਹੂੰ ਗੱਭਣ ਲਈ ਫਿਰਦੀ ਹੈਗੀ। ਅੱਗੇ ਆਪਣੇ ਕੋਲ ਪੰਜ ਨੰਬਰ ਬੱਚਾ ਨਾ, ਇਹ ਕਿੰਨੀ ਕੁ ਉਮਰ ਬੱਚਾ ਹੈਗਾ?
ਹਾਂ, ਇਹ ਸਾਢੇ ਛੇ ਸੱਤ ਮਹੀਨੇ ਉਮਰ ਆ ਬਈ, ਦੁੱਧ ਖੀਰੀ ਆ ਤੇ
ਠੀਕ ਹੈ, ਲੈ ਬਾਹਰ ਲੈ ਲੈ ਚੱਲੀਏ ਆਪਾਂ ਨੂੰ।
ਅੱਛੀ ਆ।
ਲੈ ਇੱਥੋਂ ਨਿਗਾਹ ਮਾਰਿਓ। ਹੂੰ ਕਿੰਨ ਸੱਤ ਕੁ ਮਹੀਨੇ ਉਮਰ ਹੋਊਗੀ?
ਪਿੰਡੇ ਦੀ ਬਣਤਰ, ਕਲਰ ਹੈ। ਸਾਢੇ ਛੇ ਸੱਤ ਮਹੀਨੇ।
ਸੱਤ ਕੁ ਮਹੀਨੇ ਉਮਰ ਹੋਊਗੀ।
ਹਾਂ
ਲੈ ਤੋਰ ਕੇ ਦਿਖਾਈ ਮਾੜੀ। ਲੈ ਇੱਥੋਂ ਚਮਕ ਦੇਖੋ ਬੱਚੀ, ਸਾਰਿਆਂ ਬੱਚਿਆਂ ਵੱਧ ਚਮਕ ਪਈ ਹੈ ਨਾ ਕਰੇ।
ਬਈ, ਸਾਰੇ ਵੇਚਣ ਵਾਲੇ ਫੋਨ ਲਾਈ ਜਾਂਦੇ ਆ, ਬਹੁਤ ਪੈਸੇ ਲਾਈ ਜਾਂਦੇ, ਪਰ ਦਿੱਤੀ ਨਹੀਂ ਆਪਾਂ ਕਿਸੇ ਨੂੰ।
ਅੱਛਾ ਠੀਕ ਹੈ,
ਮੈਂ ਕਿਹਾ ਸਿੱਧੀ ਕਿਸੇ ਜ਼ਿਮੀਂਦਾਰ ਨੂੰ ਵੇਚਾਂਗੇ, ਇਹੋ ਜਿਹਾ ਬੱਚਾ ਕਦੇ ਕਦੇ ਮਿਲਦਾ
ਸਹੀ ਗੱਲ ਆ, ਸਹੀ ਗੱਲ ਆ। ਰੋਕੀ ਰੋਕੀ ਦੇਖੋ ਪੁੱਤ, ਇੱਥੋਂ ਕੰਨ ਕੁੰਨ ਤੇ ਸਰੀਰ ਦੀ ਬਣਤਰ ਚੈੱਕ ਕਰਿਓ।
ਵੇਚਣ ਵਾਲਾ ਤੈਨੂੰ। ਹਾਂ, ਝੋਲੀ ਬਹੁਤ ਚੰਗੀ ਹੈ ਬਈ, ਚਮਕ ਸਰੀਰ ਦੀ ਬਣਤਰ ਬਹੁਤ ਸੋਹਣੀ ਆ।
ਹੂੰ ਇਹ ਵਿੱਚ ਆਪਾਂ ਕਿੰਨੇ ਚ ਦੇ ਦਾਂਗੇ ਜਿਹਦੀ ਆਪਾਂ
ਇਹਦਾ ਸਤਾਰਾਂ ਹਜ਼ਾਰ ਮੁੱਲ ਆ ਵੀਰੇ, ਮਾਨਤਾਨ ਕਰ ਦਾਂਗੇ, ਸੋਲਾਂ ਚੋਂ ਮਾਨਤਾਨ ਕਰ ਦਾਂਗੇ।
ਮਾਨ ਤਾਂ? ਸੋਲਾਂ ਚੋਂ ਹਜ਼ਾਰ ਇੱਥੇ ਤੁਹਾਡਾ ਮੌਕੇ ਤੇ ਘਟ ਗਿਆ ਤੇ ਸੋਲਾਂ ਵਿੱਚ ਤੁਹਾਡਾ ਜਿਹੜਾ ਮਾਨ ਤਾਨ ਕਰ ਦਿਆਂਗੇ, ਠੀਕ ਹੈ।
ਹਾਂ,
ਬੜੀ ਘੈਂਟ ਆ ਬੱਚੀ।
ਐ ਦੁੱਧ ਵਾਲੀ ਵੱਛੀ ਆ ਵੀਰੇ, ਚਮਕ ਵਾਲੀ, ਦੰਦੋਂ ਖੀਰੀ ਆ,
ਹੂੰ ਸੋਹਣੀ ਆ ਬੱਚੀ ਆ ਤੇਰੀ।
ਬਹੁਤ ਸੋਹਣੀ ਵੱਛੀ ਆ।
ਬੰਨ ਕੇ ਆਪਾਂ ਥਣ ਦਿਖਾ ਦਿੰਦੇ ਬੱਚੀ ਦੇ, ਠੀਕ ਹੈ। ਬਾਕੀ ਵਜਨ ਬੱਚੀ ਦਾ ਪੂਰਾ ਫੁੱਲ ਆ ਗਿਆ, ਇਹ ਨਹੀਂ ਘੱਟ ਵਜਨ ਹੈਗਾ।
ਤੇ ਫੜੀ ਪੂਛ ਫੜ ਗੱਬਣਾ ਵਾਂਗੂ ਝੋਲੀ ਦਿਖਾਉਂਦੀ ਬਈ।
ਹੂੰ ਝੋਲੀ ਬੜੀ ਬਾਕਮਾਲ ਆ, ਥਣ ਬਹੁਤ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ।
ਹਾਂ, ਬਹੁਤ ਸੋਹਣਾ, ਮਤਲਬ ਬਹੁਤ ਸੋਹਣਾ ਬੱਚਾ ਯਾਰ, ਮਤਲਬ ਸਾਰਿਆਂ ਨਾਲੋਂ ਚੰਗੀ ਲੱਗਦੀ ਮੈਨੂੰ ਤਾਂ ਦੇਖ ਫੇਸ ਕਾਲ ਖੜਨੀ ਖੁੜਨੀ ਬੜੀ ਘੈਂਟ ਆ।
ਹੂੰ ਬਾਕੀ ਪੁੱਠਾ ਪੁੱਠਾ ਘੈਂਟ, ਖੜਨੀ ਖੁੜਨੀ ਬੜੀ ਘੈਂਟ ਆ ਯਾਰ ਹਨਾ। ਹਾਂ ਸੋਹਣੀ ਆ, ਬਾਕੀ ਸੁਰਮਾ ਆ ਜਿਵੇਂ ਪੂਰਾ ਐ ਮਤਲਬ।
ਹਾਂ, ਤੇ ਸਰਮਾ ਪਾਇਆ ਹੁੰਦਾ ਕਾਲੀਆਂ ਬਲੈਕ ਅੱਖਾਂ ਚੱਡ ਵਾਲੇ।
ਹਾਂ ਠੀਕ ਹੈ। ਇਹ ਸੀ ਆਪਣੇ ਕੋਲ ਪੰਜ ਨੰਬਰ ਨਾ।
ਹੂੰ ਹੂੰ
ਹੁਣ ਆ ਗਿਆ ਆਪਣੇ ਕੋਲ ਛੇ ਨੰਬਰ ਬੱਚਾ, ਇਹਨੂੰ ਵੀ ਲਿਆ ਬਾਹਰ। ਕਿੰਨੇ ਕਿੰਨੀ ਕੁ ਉਮਰ ਉਮਰ ਇਹਦੀ?
ਇਹਦੀ ਸਾਢੇ ਪੰਜ ਮਹੀਨੇ।
ਸਾਢੇ ਪੰਜ ਮਹੀਨੇ। ਕਿੰਨੇ ਚ ਦੇਗਾ ਵਾ ਬੱਚਾ ਆਪਾਂ?
ਇਹਦਾ ਪੰਦਰਾਂ ਹਜ਼ਾਰ ਮੁੱਲ ਆ ਜੀ।
ਹਾਂ ਮਾਨਤਾਨ ਹੋ ਜੂ ਐ ਪੰਦਰਾਂ ਚੋਂ
ਹਾਂ, ਮਾਨਤਾਨ ਹੋ ਜੂ ਬਈ। ਹਾਂ ਬਸ ਚੌਦਾਂ ਚ ਮਾਨਤਾਨ ਕਰਾਂਗੇ ਬਈ ਇਹਦਾ।
ਚੌਦਾਂ ਚੋਂ।
ਹਾਂ,
ਲੈ ਇੱਥੋਂ ਬੱਚੀ ਖੜਨੀ ਖੁੜਨੀ ਚੱਕਰ ਹੀ ਮਾੜੀ ਗਾਂ ਨੂੰ। ਲੈ ਇੱਥੋਂ ਦੇਖ ਲਓ ਬੱਚੀ ਖੜਨੀ ਖੁੜਨੀ। ਉਮਰ ਕਿੰਨੀ ਕੁ ਹੋ ਜੂਦੀ ਭਾਈ ਲਗਭਗ?
ਇਹਦੀ ਸਾਢੇ ਪੰਜ ਮਹੀਨੇ ਬਈ, ਕੁਆਲਿਟੀ ਫੁੱਲ ਆ, ਇੱਕ ਨੰਬਰ ਵੱਛੀ ਹੈ, ਜਰਸੀ ਪਿਓਰ।
ਸਾਢੇ ਪੰਜ ਮਹੀਨੇ ਉਮਰ ਹੈ, ਚੌਦਾਂ ਹਜ਼ਾਰ ਚ ਮਾਨਤਾਨ ਹੋ ਜੂਗਾ।
ਹਾਂਜੀ ਹਾਂਜੀ,
ਠੀਕ ਹੈ, ਸੋਹਣੀਆਂ ਖੜਨੀ ਹੋਈ ਬੱਚੀ ਦਾ ਕੁਆਲਿਟੀ ਚੰਗੀ ਚੈੱਕ ਕਰ ਲਿਓ।
ਚਾਰ ਹੀ ਥਾਣਾ ਦੀ ਨਾਲ ਝੋਲੀ ਬਹੁਤ ਸੋਹਣੀ ਵੱਛੀ।
ਠੀਕ ਹੈ ਵੀਰੇ। ਤੁਰਨ ਤਾਰਨ ਨੂੰ ਬੜੇ ਕਮਾਲ ਆ ਨਾ, ਭੱਜਣ ਭੁੱਜਣ ਨੂੰ ਤਿਆਰ ਹੀ ਰਹਿੰਦੇ ਨਾ ਛਲਾਂ ਮਾਰਨ ਨੂੰ।
ਹਾਂ ਹਾਂ,
ਲੈ ਤੁਹਾਨੂੰ ਬੱਚੀ ਆਪਾਂ ਇੱਥੋਂ ਥਾਣ ਤੋਂ ਦਿਖਾ ਦੀ ਬੱਚੀ ਤੇ ਆਪਾਂ। ਹੂੰ ਥਾਣ ਬਹੁਤ ਸੋਹਣੇ ਨਾ, ਐ ਕੱਲੇ ਕੱਲੇ ਪਏ ਖੰਡ ਮੇ।
ਹੂੰ ਕੱਲੇ ਕੱਲੇ ਬਹੁਤ ਓਰੀਜਨਲ ਵੱਛੀ ਹੈ ਬਈ, ਜਰਸੀ ਜਮ ਬਰੀਡ ਵਾਲੀ।
ਠੀਕ ਆ। ਹੂੰ ਇਹ ਸੀਗਾ ਛੇ ਨੰਬਰ। ਤੇ ਹੁਣ ਤੁਹਾਨੂੰ ਦਿਖਾਉਣਾ ਆਪਾਂ ਆਹ ਬਹਿੜ ਤੋਕੜ-ਗੱਭਣ ਮੰਨ ਲਿਓ, ਗੱਭਣ ਮੰਨ ਲਿਓ। ਜਿਹਦੀ ਵੈਸੇ ਕਿਹੜਾ ਸੂਆ ਸੂੰਦੀ ਆ? ਦੂਜਾ ਹੁਣ ਸੂਕ ਤੀਜਾ?
ਇਹ ਦੂਜਾ ਸੂਆ ਬਈ।
ਦੂਜਾ।
ਹਾਂ, ਸਾਢੇ ਸੱਤ ਮਹੀਨੇ ਦੀ ਗੱਭਣ ਆ ਵੀਰੇ ਤੇ ਦੁੱਧੋਂ ਡਰਾਈ ਆ, ਘਰ ਦੀ ਵੱਛੀ ਆ ਆਪਣੇ ਤੇ ਪਹਿਲੇ ਸੂਏ।
ਆਪਣਾ ਦਾ ਬੱਚਿਆਂ ਦਾ ਕੰਮ ਮਿਹਨਤ ਨਾ ਆਪਣਾ।
ਹਾਂ ਹਾਂ, ਘਰ ਦੀ ਵੈੜ ਆ ਇਹ ਤੇ।
ਠੀਕ ਆ। ਸਾਢੇ ਸੱਤ ਮਹੀਨੇ ਗੱਭਣ ਹੋ ਗਈ, ਡੇਢ ਮਹੀਨਾ ਸੂਣ ਦਾ ਬਾਕੀ ਰਹਿ ਗਿਆ।
ਹਾਂਜੀ, ਦੁੱਧ ਉੱਨੀ ਕਿਲੋ ਪਹਿਲੇ ਸੂਏ ਬਾਈ, ਉੱਨੀ ਕਿਲੋ ਪਹਿਲੇ ਸੂਏ ਪਾਇਆ।
ਠੀਕ। ਦੁੱਧ ਕਿੰਨਾ ਕੁ ਪਾਇਆ ਪਹਿਲੇ ਸੂਏ ਦਾ? ਕਿੰਨਾ?
ਪਿਛਲੇ ਸਾਲ ਦੀਆਂ ਆਪਣੇ ਕੋਲ ਫੋਟੋਆਂ ਵੀ ਹੈਗੀਆਂ ਇਹਦੀਆਂ। ਲਿੱਸੀ ਸੀਗੀ, ਐਤਕੀ ਤਾਂ ਬਹੁਤ ਰਾਜੀ ਆ।
ਅੱਛਾ,
ਐਤਕੀ ਤਾਂ ਦੁੱਧ ਵੀਹ ਤੋਂ ਬਾਹਰ ਪਾ ਦੇਣਾ ਨੇ ਸੌਖੇ।
ਠੀਕ ਆ।
ਹਾਂ, ਧੁੱਪੇ ਕੱਢ ਕੇ ਦਿਖਾ ਦੇਣਾ।
ਹਾਂ, ਲੈ ਇੱਥੋਂ ਨਿਗਾਹ ਮਾਰੋ ਜੀ, ਸਾਢੇ ਸੱਤ ਮਹੀਨੇ ਗੱਭਣ ਹੋ ਗਿਆ ਇਸ ਟਾਈਮ ਇਹ। ਰੋਕੀ ਰੋਕੀ, ਹਜੇ ਡੇਢ ਮਹੀਨਾ ਸੂਣ ਦਾ ਗਰਮ ਦਾ ਬਾਕੀ ਪਿਆ। ਤੇ ਪਹਿਲੇ ਸੂਏ ਲਗਭਗ ਬਾਈ ਕਹਿੰਦਾ ਵੀ ਅਠਾਰਾਂ ਉੱਨੀ ਕਿਲੋ ਦੁੱਧ, ਵੀਹ ਕਿਲੋ ਦੇ ਨੇੜੇ ਫਿਰ ਪਾਇਆ ਵਾ ਨਾ।
ਹੂੰ
ਤੇ ਉੱਨੀ ਵੀਹ ਕਿਲੋ ਹੁਣ ਆਪਾਂ ਝਾਕ ਰੱਖ ਕੇ ਇਹਨੂੰ ਖਰੀਦ ਸਕਦੇ ਹਾਂ। ਤੇ ਕਿੰਨੇ ਚਿਰ ਜਿਹਦੀ ਫਿਰ ਪ੍ਰਾਈਵੇਟ ਆਪਾਂ
ਇਹਦਾ ਬਈ ਤਰਵੰਜਾ ਹਜ਼ਾਰ ਰੁਪਈਆ ਮੁੱਲ ਆ ਨਾ, ਮਾਨ ਤਾਨ ਕਰਦਾ।
ਮਾਨਤਨ ਹੋ ਜਾਊਗਾ।
ਹਾਂ,
ਠੀਕ ਆ ਜੀ। ਲੈ ਇੱਥੋਂ ਕੱਦ ਕਾਠ ਤੇ ਬੇਲ ਬੂਲ ਬੈਠ ਦੀ ਚੈੱਕ ਕਰ,
ਇਹ ਜਦੋਂ ਤਿਆਰ ਹੁੰਦੇ ਨਾ ਬਈ, ਮੇਲਿਆਂ ਵਾਲੀਆਂ ਵੱਛੀਆਂ ਵਾਂਗੂ ਲੇਵਾ ਕੱਢਦੀ ਆ। ਮੰਨ ਲਾ ਪਿਛਲੇ ਸਾਲ ਆਪਾਂ ਵੇਚੀ ਨਹੀਂ ਗਈ, ਫਿਟਿੰਗ ਵਾਲਾ ਕੱਢਦੀ ਸੀ ਹਰੇਕ ਗਾਹਕ ਜਦੋਂ ਹੱਥ ਨੇ ਕੋਈ ਗਾਂ ਗਾਵਾਂ ਦਾ ਵਪਾਰ ਸੀ ਆਪਣਾ ਪਿਛਲੇ ਸਾਲ, ਹਰੇਕ ਗਾਹਕ ਗਾਹਕ ਆ ਕੇ ਇਹਨੂੰ ਮੰਗਦਾ ਸੀਗਾ।
ਫਿਟਿੰਗ ਲਾ ਕਰਦੀ ਨਾ ਪੂਰਾ। ਹੂੰ ਵੀਹ ਦੋ।
ਹਾਂ, ਪਰ ਉਹ ਦੁੱਧ ਵਧੀਆ ਕਰਕੇ ਫਿਰ ਆਪਾਂ ਰੱਖ ਲਈ ਸੀ, ਵੇਚੀ ਨਹੀਂ ਗਈ।
ਹੂੰ, ਠੀਕ ਹੈ। ਲੈ ਲੰਬੀ ਤੋਰਾ ਪਰਲੇ ਪਾਸੇ ਨੂੰ, ਤੁਹਾਨੂੰ ਤੋਰ ਕੇ ਦਿਖਾ ਦਿੰਦਾ। ਇੱਥੋਂ ਢਾਂਚਾ ਬੈਠਾ ਚੈੱਕ ਕਰ ਲਿਓ। ਬਾਕੀ ਵਜਨ ਵੀ ਬੜਾ ਬਾਕਮਾਲ ਆ ਬੈਠਦਾ ਨਾ। ਥਣ ਚਾਰ ਆ, ਸੋਹਣੇ ਗੈਪ 'ਚ ਲੱਗੇ ਵੇ।
ਹੂੰ
ਤੇ ਡੇਢ ਮਹੀਨਾ ਜੇ ਕੋਈ ਭਰਾ ਜਿਵੇਂ ਕੋਈ ਟ੍ਰਾਂਜੈਕਸ਼ਨ ਫੀਡ ਵਗੈਰਾ ਜਿਹੜੇ ਹਿਸਾਬ ਨਾਲ ਚਾਰਨੀ ਆ ਕੋਈ ਨਾ, ਤੇ ਉਸ ਹਿਸਾਬ ਨਾਲ ਸਾਂਭ ਕੇ ਦੁੱਧ ਵਾਲੀ ਬੈੜ ਵਧੀਆ ਖਰੀਦ ਸਕਦਾ। ਅੱਜ ਤਾਂ ਜਮਾ ਅੱਧ ਮੁੱਲ ਵਾਲਾ ਕੰਮ ਹੀ ਹੈਗਾ। ਠੀਕ ਹੈ। ਤਰਵੰਜਾ ਹਜ਼ਾਰ 'ਚ ਤੁਹਾਡਾ ਬੈੜ ਦਾ ਮਾਣ ਤਾਨ ਹੋ ਜਾਊਗਾ। ਤੁਹਾਨੂੰ ਪਤਾ ਤਿਆਰ ਹੋ ਕੇ ਜਾਂ ਬੈੜਾਂ ਕਿੰਨੇ ਕੁ ਪੈਸੇ ਮਿਲ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਚੀਜ਼ ਦਾ ਨਾ। ਤੇ ਨੇੜੇ ਹੋ ਕੇ ਤੁਹਾਨੂੰ ਪਤਾ ਥਣਾਂ ਦੀ ਬਣਤਰ ਦਿਖਾ, ਦੁੱਧ ਦੀ ਮੇਨ ਨਾੜ ਆ ਨਾ, ਉਹ ਤੇ ਚੈੱਕ ਕਰ, ਦੁੱਧ ਦੀ ਨਾੜ ਬਹੁਤ ਚੰਗੀ ਲੱਗੀ ਬਈ ਇੱਥੋਂ, ਆਹ ਦੇਖਿਓ। ਠੀਕ ਹੈ ਨਾ। ਬਾਕੀ ਥਣ ਸੋਹਣੇ ਗੈਪ ਚ ਆ ਗਈ।
ਬਾਕੀ ਪਿਛਲੇ ਸਾਲ ਦੀਆਂ ਆਪਣੇ ਕੋਲ ਫੋਟੋਆਂ ਹੈਗੀਆਂ ਬਈ ਇਹਦੀ ਸਾਰੀਆਂ ਗੱਭਣ ਦੀਆਂ, ਬਹੁਤ ਸੋਹਣਾ ਲੇਵਾ ਤਿਆਰ ਕਰਦੀ।
ਠੀਕ ਹੈ। ਹੂੰ, ਠੀਕ ਹੈ ਜੀ।
ਬਾਕੀ ਠੰਡੀ ਠੰਡੀ ਬਹੁਤ, ਦੋਨੇ ਪਾਸੇ ਬਹਿ ਕੇ ਚੋਈ ਚੱਲੋ।
ਹੂੰ, ਲਾਸਟ ਆਪਣੇ ਕੋਲ ਆ ਗਿਆ ਨਾ ਅੱਠ ਨੰਬਰ।
ਹਾਂ, ਇਹ ਬੱਚੀ ਬਈ ਉਮਰ ਵੱਡੀ ਹੈ ਥੋੜ੍ਹੀ ਜਿਹੀ, ਤਿੰਨ ਕੁ ਸਾਲ, ਸਾਢੇ ਤਿੰਨ ਸਾਲ ਉਮਰ ਆ ਤੇ ਮੁੱਲ ਇਹਦਾ ਪੰਦਰਾਂ ਹਜ਼ਾਰ ਰੁਪਈਆ।
ਹਾਂ, ਠੀਕ ਹੈ। ਅੰਦਰ ਅੰਦਰ ਠੀਕ ਹੈ।
ਅੰਦਰ ਦੀ ਆਪਣੀ ਗਰੰਟੀ ਹੈ ਵੀਰੇ, ਚੈੱਕ ਕਰਾ ਕੇ ਜਾ ਸਕਦਾ ਕੋਈ ਬੱਚੇਦਾਨੀ ਪੂਰੀ ਕਾਇਮ ਆ।
ਠੀਕ ਹੈ।
ਹੂੰ
ਉਮਰ ਲਗਭਗ ਤਿੰਨ ਸਾਢੇ ਤਿੰਨ ਸਾਲ ਹੋਊਗੀ।
ਹਾਂ, ਪਿਓਰ ਜਰਸੀ ਆ।
ਹੂੰ, ਜਰਸੀ ਵੱਛੀ ਬਰੀਡ ਵਧੀਆ ਨਾ।
ਹਾਂ
ਬਾਕੀ ਜੇ ਕੋਈ ਭਰਾ ਸਾਂਭਣ ਵਾਲਾ ਹੋਇਆ ਗੌਰ ਨਾਲ ਸਾਂਭ ਸਕਦਾ ਹੈ ਤੈਨੂੰ, ਗੱਭੋਂ ਗੁੱਭੋਂ ਚੰਗੇ ਲਾਇਕ ਕਰਵਾ ਸਕਦਾ।
ਹੂੰ।
ਮੂਹਰੇ ਵੱਛੀ ਵਧੀਆ ਤਿਆਰ ਹੋ ਜਾਊਗੀ। ਪੰਦਰਾਂ ਹਜ਼ਾਰ ਤੁਹਾਡਾ ਅੱਜ ਅੱਜ ਦੀ ਘੜੀ ਜਿਹੜਾ ਵੱਛੀ ਦਾ ਮਾਣ ਤਾਨ ਹੋ ਜਾਊਗਾ। ਠੀਕ ਹੈ। ਬਰੀਡ ਵਾਲਾ ਪੱਖ ਤੋਂ ਚੰਗੀ ਹੈ। ਤੇ ਬਾਕੀ ਜਿਹੜੇ ਪੁਰਾਣੇ ਪੈਸੇ ਲਾਉਣੇ ਆ ਉਹਦਾ ਮਨ ਦੇਖੋ ਕੀ ਕਹਿੰਦਾ, ਇਹ ਉਹਨਾਂ ਨੇ ਦੇਖਣਾ। ਠੀਕ ਆ। ਟੋਟਲ ਅੱਜ ਦੀ ਵੀਡੀਓ 'ਚ ਤੁਹਾਨੂੰ ਅੱਠ ਨਗ ਆਪਾਂ ਦਿਖਾਤੇ ਤੇ ਅੱਠਾਂ ਦੇ ਤੁਹਾਨੂੰ ਆਪਾਂ ਰੇਟ ਜਿਹੜੇ ਵੀਡੀਓ ਦੇ ਵਿੱਚ ਕਰਾਤੇ। ਜਿੰਨੇ ਰੇਟ ਕੀਤਾ ਕੋਈ ਫਿਕਸ ਪ੍ਰਾਈਸ ਨਹੀਂ, ਵਾਧਾ ਘਾਟਾ ਤੁਹਾਡਾ ਸਾਰੇ ਬੱਚਿਆਂ ਦੀ ਸਾਰੇ ਬੱਚਿਆਂ ਦਾ, ਠੀਕ ਆ, ਰੇਟ 'ਚ ਹੋ ਜਾਊਗਾ। ਠੀਕ ਹੈ। ਜਿਵੇਂ ਆਹ ਬੱਚੀ ਦੇਖੋ, ਠੀਕ ਆ, ਤੇ ਆਹ ਦੇਖੋ, ਆਹ ਕੁਆਲਿਟੀ ਦੀ ਵੀ ਬੜੀ ਬਾਕਮਾਲ ਆ ਗਈ। ਸਾਰੇ ਆਪੋ ਦੀ ਕੁਆਲਿਟੀ ਆ, ਬੱਚੀਆਂ ਚੰਗੀਆਂ। ਠੀਕ ਹੈ। ਤੇ ਕਰ ਲਿਓ ਬਾਈ ਨਾਲ ਸੰਪਰਕ। ਪਿੰਡ ਆ ਗਿਆ ਜੈਤੋ ਤੇ ਨੇੜੇ ਬਾਜਾ ਖਾਨ ਲੱਗ ਗਿਆ ਤੇ ਜ਼ਿਲ੍ਹਾ ਲੱਗ ਗਿਆ ਬਾਈ ਨੂੰ ਫਰੀਦਕੋਟ। ਸੰਪਰਕ ਨੰਬਰ ਤੋਂ ਤੋਂ ਸਕਰੀਨ ਤੇ ਚੱਲਦਾ ਤੇ ਨਾਲ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਧੰਨਵਾਦ।